ਜੋਬਨ ਕਿੰਨਾ ਚਿਰ ਹੋ ਗਿਆ ਨੂੰ ਫੋਨ ਕਰਦੇ ਨੂੰ, ਤੁਸੀਂ ਚੱਕਰ ਹੀ ਮਾਰਿਆ ਕਰੀ ਉੱਧਰ।
ਉਹ ਭਾਜੀ ਆਉਣਾ ਕੀ ਸੀਗਾ, ਤੁਹਾਨੂੰ ਦੱਸਿਆ ਸੀ ਨਾ ਵੀ ਜੋਤ ਨੇ ਟੈਸਟ ਭਰਿਆ ਵਾ।
ਹੂੰ ਅੱਛਾ।
ਤੇ ਤਿੰਨ ਚਾਰ ਦਿਨਾਂ ਨੂੰ ਟੈਸਟ ਵਾ ਉਹਦਾ।
ਠੀਕ ਆ।
ਤੇ ਉਹ ਚੱਕਰ 'ਚ ਕਦੀ ਕਿਤੇ ਤੇ ਕਦੀ ਕਿਤੇ ਜਾਣਾ ਪੈਣ ਡਿਆ।
ਮੈਂ ਤੇ ਫੋਨ ਫਾਨ ਵੀ ਕਰਦਾ ਰਿਹਾ, ਤੂੰ ਚੁੱਕਦਾ ਨਹੀਂ ਰਿਹਾ।
ਉਹ ਫੋਨ ਮੇਰਾ ਡਿੱਗ ਗਿਆ ਸੀ ਕੱਦੂ 'ਚ।
ਆ ਦੱਸਿਆ ਸੀ ਡੈਡੀ ਨੇ ਉਦਾਂ ਮੈਨੂੰ।
ਤੇ ਉਹ ਖਰਾਬ ਜਿਹਾ ਸੀਗਾ ਤੇ ਕਦੀ ਫੋਨ ਲੱਗ ਜਾਂਦਾ ਤੇ ਕਦੀ ਨਹੀਂ ਲੱਗਦਾ, ਇਦਾਂ ਹੀ ਆ। ਤੇ ਮੈਂ ਕਿਹਾ ਚੱਲ ਹੁਣ ਆ ਨਿਬੇੜ ਲਈਏ ਕੰਮ ਕਰ ਤੇ ਫੇਰ ਫੋਨ ਲਵਾਂਗੇ ਨਵਾਂ।
ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ।
ਹਾਂਜੀ।
ਹੋਰ ਸੁਣਾ, ਠੀਕ ਠਾਕ?
ਵਧੀਆ, ਠੀਕ ਠਾਕ ਸਾਰੇ।
ਰਮਨ,
ਹਾਂਜੀ।
ਫੁਲਕਾ ਤਿਆਰ ਜੇ?
ਦਸ ਮਿੰਟ ਲੱਗਣੇ ਆ, ਕਰੋ ਤੁਸੀਂ ਗੱਲਾਂ ਬਾਤਾਂ, ਮੈਂ ਲਿਆਉਂਦੀ ਆ ਫੁਲਕਾ।
ਚਲੋ ਠੀਕ ਆ।
ਜੇ ਡੈਡੀ ਲੱਗਣਾ ਟਾਈਮ ਅਜੇ ਤੇ ਮੈਂ ਬੰਬੀ ਨੂੰ ਫੇਰਾ ਮਾਰਾਂ ਮਾੜਾ ਜਿਹਾ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੀ ਚੱਲਦੇ ਆ, ਇੱਥੇ ਬੈਠੇ ਰਹਿਣਾ ਵਾ ਅਸੀਂ।
ਚੱਲ ਮਾਰੋ ਫਿਰ।
ਉੱਥੇ ਕੀ ਕਰੋਗੇ ਪੈਲੀਆਂ 'ਚ?
ਉਹ ਚੱਲ ਕੋਈ ਗੱਲ ਨਹੀਂ, ਫਿਰ ਤੁਰ ਆਉਂਦੇ ਨਾਲੇ।
ਚਲੀਏ ਫਿਰ ਆਪਾਂ?
ਆਹੋ ਚੱਲੀ।
ਚਲੋ ਫਿਰ ਚਲੋ। ਹਾਂ।
ਜੋਬਨ, ਗੱਲ ਸੁਣ ਮੇਰੀ।
ਹਾਂਜੀ ਡੈਡੀ।
ਬਹਿ ਜਾ ਇੱਥੇ। ਜੋਬਨ, ਮੈਨੂੰ ਇਹ ਦੱਸ ਵੀ ਕਿੱਦਾਂ ਸਬੱਬ ਬਣ ਗਿਆ ਆਉਣ ਦਾ? ਅਸੀਂ ਤੇਰੇ ਇੰਨੇ ਤਰਲੇ ਕੀਤੇ ਤੇ ਤੂੰ ਸਾਡੇ ਕਹਿਣ ਤੇ ਤੂੰ ਆਇਆ ਨਾ, ਤੇ ਹੁਣ ਕਿੱਦਾਂ ਆ ਗਿਆ ਫਿਰ?
ਡੈਡੀ ਮੈਨੂੰ ਰੁਪਿੰਦਰ ਨੇ ਮੈਸੇਜ ਕੀਤਾ ਸੀਗਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਾਰੀ ਗੱਲ ਬਾਅਦ 'ਚ ਦੱਸ ਦਿੰਦਾ, ਪ੍ਰਾਹੁਣਿਆਂ ਨੂੰ ਜਾ ਲੈਣ ਦਿਓ, ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ। ਮੈਂ ਤਾਂ ਘੜੀ ਦੀ ਘੜੀ ਆਇਆ, ਮੈਂ ਕਿਹਾ ਚੱਲ ਮੁੜ ਕੇ ਇਹ ਨਾ ਹੋਵੇ ਵੀ ਰੁਪਿੰਦਰ ਨੂੰ ਕੋਈ ਗੱਲ ਕਰਨ ਵੀ ਤੇਰੇ ਘਰ ਆਪਣੇ 'ਚ ਇਤਫਾਕ ਨਹੀਂ ਹੈਗਾ ਤੇ ਬਾਹਰ ਉਹਨਾਂ ਨੇ ਕਰਨਾ।
ਪੁੱਤ, ਇਸੇ ਕਰਕੇ ਤੇ ਅਸੀਂ ਗਏ ਸੀ ਵੀ ਪ੍ਰਾਹੁਣਾ ਨਾ ਮੁੜ ਕੇ ਗੱਲ ਕਰੇ, ਤੇ ਤੂੰ ਸਾਡੀ ਮੰਨੀ ਨਹੀਂ।
ਚਲੋ ਕੋਈ ਨਹੀਂ, ਅਸੀਂ ਪੈਲੀਆਂ 'ਚ ਹੋ ਕੇ ਆ ਗਏ, ਫਿਰ ਆ ਕੇ ਗੱਲ ਕਰਦੇ ਹਾਂ।
ਚਲੋ ਠੀਕ ਆ।
ਜੋਤ, ਗੱਲ ਸੁਣਿਓ।
ਹਾਂਜੀ। ਹਾਂਜੀ।
ਮੈਂ ਤੇ ਲਵਲੀ ਵੀਰ ਤੇ ਦਲਜੀਤ ਵੀਰ ਚੱਲੇ ਹਾਂ ਪੈਲੀਆਂ 'ਚ।
ਅੱਛਾ।
ਠੀਕ ਆ, ਤੇ ਆਪਾਂ ਹੋ ਕੇ ਆ ਗਏ, ਤੁਸੀਂ ਉਹਨਾਂ ਰੋਟੀ ਦੀ ਤਿਆਰੀ ਕਰ ਛੱਡੋ, ਜਿੰਨੀ ਛੇਤੀ ਹੋ ਜਾਣਗੇ ਅਸੀਂ ਵੀ ਆਪਣੇ ਘਰ ਜਾਣ ਵਾਲੇ ਬਣਾਂਗੇ।
ਨਹੀਂ ਨਹੀਂ, ਰੋਟੀ ਦਾ ਬਸ ਥੋੜਾ ਹੀ ਰਹਿ ਗਿਆ ਕੰਮ, ਬਾਕੀ ਮੈਂ ਕਰ ਨਹੀਂ ਨਹੀਂ, ਉਹਨਾਂ ਨੇ ਨਹੀਂ ਮੇਰੇ ਨਾਲ ਕੋਈ ਗੱਲ ਕੀਤੀ।
ਮੰਮੀ ਕਹਿੰਦੇ ਕੋ? ਹੂੰ ਡੈਡੀ ਡਏ ਸੀ ਮੈਨੂੰ ਕਹਿਣ ਵੀ ਸਾਡੇ ਕਹਿਣ ਤੋਂ ਆਇਆ ਨਹੀਂ ਤੇ ਉਦਾਂ। ਮੈਂ ਕਿਹਾ ਅਸੀਂ ਤੇ ਰੁਪਿੰਦਰ ਦੇ ਮੂੰਹ ਨੂੰ ਆਏ ਆ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਜਦੋਂ ਪ੍ਰਾਹੁਣੇ ਚੱਲ ਗਏ ਤੇ ਅਸੀਂ ਚੱਲ ਜਾਣਾ।
ਨਹੀਂ ਕੋਈ ਨਹੀਂ, ਮੇਰੇ ਨਾਲ ਨਹੀਂ ਮੰਮੀ ਨੇ ਗੱਲ ਕੀਤੀ, ਜੇ ਕਹਿਣਗੇ ਕੁਛ ਤੇ ਮੈਂ ਕਿਹੜਾ ਅੱਗੋਂ ਕੁਝ ਕਹਿਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਵਾਬ ਦੇਣਾ ਨਹੀਂਗਾ।
ਹਾਂ, ਨਹੀਂ ਨਹੀਂ, ਅਸੀਂ ਘੜੀ ਪਲ ਹੈਗੇ ਆ, ਬਾਅਦ ਚ ਫੇਰ ਚੱਲ ਜਾਣਾ ਆ।
ਠੀਕ ਆ। ਹਾਂ, ਬਸ ਬਸ, ਤੇ ਤੁਸੀਂ ਕਰੋ ਕੰਮ ਤੇ ਮੈਂ ਪੈਲੀਆਂ ਵੱਲੋਂ ਹੋ ਕੇ ਆ ਗਿਆ।
ਹਾਂ। ਹਾਂ, ਕੋਈ ਨਹੀਂ, ਮੈਂ ਕਰ।
ਚੰਗਾ।
ਤੁਸੀਂ ਕਿੱਥੇ ਚੱਲੇ ਜੇ? ਆਓ ਮੇਰੀ ਗੱਲ ਸੁਣੋ। ਰੋਟੀ ਪਾਣੀ ਤੇ ਤਿਆਰ ਹੋ ਗਿਆ ਵਾ, ਤੂੰ ਤਿੰਨੇ ਜਾਣੇ ਕਿੱਥੇ ਚਲ ਗਏ ਆ?
ਅੱਛਾ। ਉਹ ਜੋਬਨ ਕਹਿਣ ਡਿਆ ਸੀ ਵੀ ਚੱਲ ਮੈਂ ਜਾਣਾ ਜਰਾ ਕੁ ਬੰਬੀ ਤੇ, ਤੇ ਲਵਲੀ ਕਹਿੰਦਾ ਅਸੀਂ ਕੀ ਕਰਨਾ ਇੱਥੇ, ਤੇ ਚੱਲ ਅਸੀਂ ਵੀ ਫੇਰਾ ਮਾਰ ਆਉਂਦੇ ਆ।
ਅੱਛਾ।
ਉਹ
ਲੈ ਦੱਸ, ਤੁਹਾਡਾ ਦਿਮਾਗ ਠੀਕ ਵਾ? ਉਹਨਾਂ ਤਿੰਨਾਂ ਜਾਣਿਆਂ ਨੂੰ ਕੱਲਿਆਂ ਨੂੰ ਘੱਲਤਾ ਵਾ। ਜੋਬਨ ਉਦਾਂ ਦੀ ਕੋਈ ਗੱਲ ਕਰ ਦੂਗਾ ਲਵਲੀ ਦੇ ਨਾਲ, ਮੁੜ ਕੇ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਵਾ। ਤੁਸੀਂ ਨਾਲ ਜਾਂਦੇ ਉਹਨਾਂ ਦੇ, ਜਾਓ ਹੁਣੀ ਚੱਲ ਜਾਓ ਮਗਰ।
ਮੇਰੀ ਗੱਲ ਸੁਣਾ ਰਮਨ, ਜੇ ਉਹਨੇ ਖਲਾਰਾ ਪਾਉਣਾ ਹੁੰਦਾ ਨਾ ਤੇ ਉਹਨਾਂ ਦੇ ਸਾਹਮਣੇ ਪਾ ਦੇਣਾ ਸੀ। ਉਹ ਤੇ ਘੁਲ ਮਿਲ ਗਿਆ, ਕੋਈ ਗੱਲ ਹੀ ਨਹੀਂ ਆ ਇਦਾਂ ਦੀ।
ਕੋਈ ਪਤਾ ਥੋੜਾ ਵਾ ਵੀ ਸਾਡੇ ਸਾਹਮਣੇ ਨਾ ਗੱਲ ਕਰੇ ਤੇ ਜਾ ਕੇ ਬੰਬੀ ਤੇ ਉਹਨਾਂ ਨੂੰ ਸਾਰੀ ਹਕੀਕਤ ਦੱਸ ਦੇ।
ਉਹ ਨਹੀਂ ਨਹੀਂ, ਨ- ਜੇ ਇਦਾਂ ਦੀ ਗੱਲਬਾਤ ਕਰਨੀ ਹੁੰਦੀ ਤੇ ਉਹਨੇ ਕਰ ਦੇਣੀ ਸੀ।
ਹਾਂ। ਚੱਲ ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਉਹ ਆਹੋ, ਹੁਣ ਜਾਣਗੇ ਰਿਸ਼ਤੇਦਾਰ ਤੇ ਫੇਰ ਹੀ ਆ। ਮੈਂ ਤਾਂ ਕਿਹਾ, ਪੁੱਛਿਆ ਸੀ, ਮੈਂ ਕਿਹਾ ਸਾਨੂੰ ਤਾਂ ਦੋਵਾਂ ਜੀਆਂ ਨੂੰ ਜਵਾਬ ਦੇ ਦਿੱਤਾ ਸੀ ਤੇ ਹੁਣ ਪੁੱਤ ਕਿੱਦਾਂ ਸਬੱਬ ਬਣ ਗਿਆ ਫਿਰ ਆਉਣ ਦਾ?
ਹਾਂ।
ਤੇ ਮੈਨੂੰ ਕਹਿੰਦਾ ਡੈਡੀ ਜੀ ਮੈਨੂੰ ਨਾ ਰੁਪਿੰਦਰ ਨੇ ਮੈਸੇਜ ਕੀਤਾ ਸੀ ਤੇ ਮੈਂ ਤਾਂ ਆਇਆ ਵਾਂ, ਤੇ ਕੋਈ ਨਹੀਂ ਬਹਿ ਰਿਸ਼ਤੇਦਾਰ ਜਾਂਦੇ ਆ ਨਾ ਤੇ ਬਹਿ ਕੇ ਗੱਲ ਕਰ ਲਾਂਗੇ।
ਜੋਤ ਤੇ ਇਦਾਂ ਹੀ ਰਲ ਮਿਲ ਗਈ ਆ ਵਿੱਚ, ਇਦਾਂ ਵੀ ਜਿੱਦਾਂ ਕੋਈ ਗੱਲ ਹੋਈ ਨਹੀਂ ਹੁੰਦੀ। ਰੁਪਿੰਦਰ ਤੇ ਉਹ ਰੋਟੀ ਪਾਣੀ ਡਈਆਂ ਵਾ ਬਣਾਉਣ, ਮੈਨੂੰ ਤੇ ਬੜੀ ਖੁਸ਼ੀ ਹੋਈ ਆ। ਚੱਲ ਕੋਈ ਗੱਲ ਨਹੀਂ, ਆਏ ਆ ਤੇ ਰੋਟੀ ਪਾਣੀ ਖਾਣਗੇ ਤੇ ਚੱਲ ਜਾਣਗੇ। ਐਦਾਂ ਹੀ ਚੱਲ ਫੇਰਾ ਫੂਰਾ ਮਾਰਦੇ ਰਹਿਣਾ, ਬੜਾ ਵਧੀਆ ਵਾ।
ਚੱਲ ਰਮਨ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਵੀ ਐਵੇਂ ਗੁੱਸੇ ਵਿੱਚ ਉਹਨੂੰ ਮੈਂ ਕਹਿ ਤਾ ਵੀ ਜਾ ਭੱਜ ਇੱਥੋਂ। ਚੱਲ ਜੇ ਮੈਂ ਕਹਿ ਤਾ ਸੀ, ਗੁੱਸਾ ਇਹਨੂੰ ਵੀ ਨਹੀਂ ਕਰਨਾ ਚਾਹੀਦਾ।
ਚੱਲ ਜੇ ਤੁਸੀਂ ਕਹਿਤਾ ਸੀ ਪਿਓ ਹੀ ਆਖਰ ਤੇ ਨਹੀਂ ਆ ਗਈ, ਥੋੜਾ ਬਹੁਤਾ ਉਹਨੂੰ ਵੀ ਸਮਝਣਾ ਚਾਹੀਦਾ ਸੀ ਵੀ ਮਾਂ ਪਿਓ ਗਲਤੀ ਤੋਂ ਆਂਦੇ ਹੀ ਹੁੰਦੇ ਆ।
ਉਹ ਕੀਤਾ ਤਾਂ ਮੈਂ ਭਲਾ, ਪਰ ਹੋ ਗਿਆ ਹੋ ਗਿਆ ਬੁਰਾ।
ਹੋ ਗਿਆ ਬੁਰਾ ਨਾ, ਪਰ ਵੇਖ ਲਓ ਜਿਹੜੀ ਇੰਨੇ ਚਿਰ ਦੀ ਕੀਤੀ ਕਰਾਈ ਸੀ ਉਹ ਤੇ ਖੂਹ ਦੇ ਵਿੱਚ ਪੈ ਗਈ ਨਾ ਇੱਕ ਮਿੰਟ ਦੇ ਵਿੱਚ। ਹੁਣ ਉਹ ਪਿਛਲੀਆਂ ਕੀਤੀਆਂ ਸਾਰੀਆਂ ਭੁੱਲ ਗਿਆ ਵੀ ਮੈਨੂੰ ਪਾਲਿਆ ਵਾ, ਮੇਰਾ ਗੰਦ ਸੁੱਟਦੇ ਰਹੇ ਆ, ਮੈਨੂੰ ਸਾਰੇ ਕੰਮ ਕਰਦੇ ਰਹੇ ਆ। ਵੇਖ ਲਓ ਹੁਣ ਜਨਾਨੀ ਆਈ ਆ ਤੇ ਲੈ ਕੇ ਤੇ ਗਾਂਹ ਗਿਆ।
ਮੈਂ ਕਿਹਾ ਤੈਨੂੰ ਰੁਪਿੰਦਰ ਨੇ ਮੈਸੇਜ ਕੀਤਾ ਤੇ ਤੂੰ ਆ ਗਿਆ, ਤੇ ਜੇ ਤੂੰ ਨਾ ਉਹ ਕਰਦੀ ਤਾਂ ਤੂੰ ਆਉਣਾ ਹੀ ਨਹੀਂ।
ਤੇ ਜਿੱਦਣ ਤੁਸੀਂ ਕਹਿਣਾ ਸੀ ਨਾ ਵੀ ਅਸੀਂ ਗਏ ਹਾਂ ਤੇਰੇ ਮਾਂ ਪਿਓ ਹਾਂ, ਤੂੰ ਉਦਣ ਹੀ ਆ ਜਾਨੋ, ਭਾਵੇਂ ਇੱਕ ਰਾਤ ਹੀ ਰਹਿਨੋ ਅਗਲੇ ਦਿਨ ਚੱਲ ਜਾਨੋ, ਸਾਡਾ ਵੀ ਗੁੱਸਾ ਠੰਡਾ ਹੋ ਜਾਂਦਾ ਵੀ ਸਾਡੇ ਨਾਲ ਤੁਰ ਪਿਆ ਵਾ।
ਹੂੰ। ਮੈਂ ਤਾਂ ਰਮਨ ਹਾਂ ਗੱਲਾਂ ਉਹਦੇ ਨਾਲ ਮੈਂ ਕੀਤੀਆਂ ਸਾਰੀਆਂ ਕਿ ਸਾਡਾ ਮੁੱਲ ਕੀ ਰੱਖਿਆ ਤੂੰ ਫਿਰ?
ਕੋਈ ਯਾਦ ਨਹੀਂ ਗਾੜੀ।
ਨਾ ਨਾ ਬੋਲਿਆ ਨਹੀਂ ਡੈਡੀ ਜੀ, ਬਾਅਦ ਚ ਗੱਲਾਂ ਕਰਾਂਗੇ।
ਅੱਛਾ ਚੱਲ ਕੋਈ ਨਹੀਂ, ਆਉਂਦੇ ਆ ਨਾ ਤੇ ਫਿਰ ਰੋਟੀ ਪਾਣੀ ਤੇ ਪਰੌਣਿਆਂ ਨੂੰ ਖਵਾਲਾਂ।
ਹਾਂ।
ਬੈਠੇ ਅੰਮੀ?
ਆਹੋ ਪੁੱਤ, ਬਣ ਗਿਆ ਰੋਟੀ ਪਾਣੀ?
ਹਾਂਜੀ, ਬਸ ਹੋ ਗਿਆ ਵਾ ਤਿਆਰ। ਇਹਨਾਂ ਨੂੰ ਹੀ ਡਿੱਕਣ ਨਹੀਂ ਆਏ ਨਹੀਂ ਬਾਹਰੋਂ ਹਲੇ।
ਅੱਛਾ, ਆਹੋ ਬੰਬੀ ਵੱਲ ਨੂੰ ਕਹਿਣ ਡਏ ਚੱਲ ਗਏ ਆ। ਚੱਲ ਕੋਈ ਨਹੀਂ, ਆਉਂਦੇ ਆ ਤੇ ਫਿਰ ਪਾ ਕੇ ਤੇ ਫੜਾਓ।
ਹਾਂਜੀ। ਤੇ ਵੇਖ ਲਓ ਅੰਮੀ ਜੀ, ਹੁਣ ਵੀ ਤੇ ਜੋਬਨ ਆਇਆ ਹੀ ਆ ਨਾ। ਤੁਸੀਂ ਨਾ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਕਿਹਾ ਵਾ ਤੇ ਨਾ ਹੋਰ ਉੱਥੇ ਜਾ ਕੇ ਲੜਨ ਵਾਲੀਆਂ ਗੱਲਾਂ ਕਰਦੇ ਹੋਣੇ ਆ, ਤਾਂ ਤੇ ਤੁਹਾਡੇ ਨਾਲ ਤੁਰਿਆ ਨਹੀਂ ਆ। ਮੇਰੇ ਇੱਕ ਮੈਸੇਜ ਤੇ ਆਇਆ ਕਿ ਨਾ? ਤੁਸੀਂ ਕੱਲ ਕਹਿੰਦੇ ਸੀ ਨਾ ਵੀ ਉਹਨੇ ਕਿਹੜਾ ਤੇਰਾ ਮੈਸੇਜ ਵੇਖਿਆ ਹੋਣਾ ਵਾ, ਜੇ ਵੇਖਿਆ ਹੁੰਦਾ ਤੇ ਆਉਂਦਾ ਨਾ, ਤੇ ਆਇਆ ਨਾ ਹੁਣ।
ਚੱਲ ਰੁਪਿੰਦਰ ਚੰਗਾ ਹੋ ਗਿਆ ਆ ਗਿਆ ਤੇ ਤੇਰੀ ਵੀ ਰਹਿ ਰਹਿ ਗਈ ਆ ਤੇ ਸਾਡੀ ਵੀ ਰਹਿ ਗਈ ਆ। ਨਾ ਆਉਂਦਾ ਨਾ ਤੇਰੀ ਵੀ ਬੇਇੱਜ਼ਤੀ ਹੋਣੀ ਸੀ ਤੇ ਸਾਡੀ ਵੀ ਹੋਣੀ ਸੀਗੀ।
ਫੇਰ ਤੇ ਮੰਮੀ ਜੀ ਬਹਾਨਾ ਹੀ ਮਾਰਿਆ ਹੀ ਮਾਰਿਆ ਸੀ ਵੀ ਉਹ ਪਿੰਡ ਗਏ, ਉੱਥੇ ਉਹਨਾਂ ਨੂੰ ਕੰਮ ਸੀ, ਤੇ ਆਪੇ ਕੋਈ ਨਹੀਂ ਫੇਰ ਇੱਕ ਦੋ ਵਾਰ ਪੁੱਛਦਾ ਆਪੇ ਫੇਰ ਇਹਨਾਂ ਨੇ ਹਟ ਜਾਣਾ ਸੀ।
ਨਹੀਂ ਹੁਣ ਵੀ ਤੇ ਆਏ ਹੀ ਆ, ਜਦੋਂ ਅਸੀਂ ਦੋਵੇਂ ਜਾਣੇ ਲੈਣ ਗਏ ਹਾਂ ਉਦੋਂ ਹੀ ਆ ਜਾਂਦੇ, ਇੱਕ ਰਾਤ ਰਹਿੰਦੇ ਤਾਂ ਅੱਜ ਸ਼ਾਮਾਂ ਨੂੰ ਭਾਵੇਂ ਚੱਲ ਜਾਂਦੇ।
ਉਹ ਮੰਮੀ ਜੀ, ਗੱਲ ਕਰਨ ਵਿੱਚ ਵੀ ਥੋੜਾ ਫਰਕ ਹੁੰਦਾ ਵਾ। ਜੇ ਬੰਦਾ ਕਰੇ ਨਾ ਆਕੜ ਵੀ ਨਹੀਂ ਅਸੀਂ ਆਪਣੀ ਆਕੜ ਵਿੱਚ ਹੀ ਰਹਿਣਾ ਵਾ, ਤੇ ਅਗਲੇ ਨੂੰ ਹਮੇਸ਼ਾ ਨੀ ਨੀਵਾਂ ਹੀ ਵਿਖਾਈਏ ਤੇ ਤਾਂ ਵੀ ਨਹੀਂ ਨਾ ਗੱਲ ਬਣਦੀ ਹੈਗੀ।
ਰਮਨ
ਨਹੀਂ ਉਹਨੂੰ ਮੈਂ ਕੀ ਕਿਹਾ ਸੀਗਾ, ਬੰਦਿਆਂ ਵਾਂਗੂ ਤੇ ਕਿਹਾ ਵੀ ਆ ਜਾ ਪ੍ਰਾਹੁਣਾ ਕਹਿਣ ਡਿਆ ਵਾ, ਹੋਰ ਮੈਂ ਕੀ ਆਂਦੀ ਉਹਨੂੰ?
ਮੇਰੀ ਗੱਲ ਸੁਣ,
ਦੋ ਤਿੰਨ ਵਾਰਾਂ ਮੈਂ ਕਿਹਾ ਵੀ ਉਹ ਆਪਣੇ ਨੂੰ ਪੁੱਛ ਲੈ, ਜੇ ਨਹੀਂ ਉਹਨੂੰ ਕਿਹਾ ਤੇ।
ਮੈਂ ਤੇ ਪੁੱਤ ਨੂੰ ਇੱਥੋਂ ਤੱਕ ਕਿਹਾ ਵੀ ਸਾਡੀ ਇੱਜ਼ਤ ਦਾ ਸਵਾਲ ਵਾ ਤੇ ਚੱਲ ਮੇਰਾ ਪੁੱਤ ਅੱਗੇ ਅੱਗੇ।
ਹਾਂਜੀ।
ਤੇ ਅਸੀਂ ਤੈਨੂੰ ਲੈਣ ਆਏ ਦੋਵੇਂ ਜੀ। ਨਹੀਂ ਡੈਡੀ ਜੀ, ਟਾਈਮ ਬੜਾ ਹੋ ਗਿਆ ਵਾ, ਫਲਾਂ ਠੀਕ ਆ, ਹੁਣ ਮੈਂ ਇੱਥੇ ਕਮਾਉਣ ਡਿਆ, ਊਂ ਕਰਨ ਡਿਆ। ਮੈਂ ਕਿਹਾ ਵੀ ਪ੍ਰਾਹੁਣਾ ਕੀ ਆਖੂਗਾ, ਇੱਦਾਂ ਨਾ ਕਰ।
ਹਾਂਜੀ
ਨਹੀਂ ਡੈਡੀ ਜੀ, ਮੇਰੇ ਕੋਲ ਨਹੀਂ ਹੁਣ ਜਾਇਆ ਜਾਣਾ।
ਨਹੀਂ, ਉਹਨੇ ਤੇ ਸਾਨੂੰ ਸਵਾਦ ਨਾਲ ਅੰਦਰ ਜਾਣ ਨੂੰ ਵੀ ਨਹੀਂ ਕਿਹਾ ਵੀ ਧੁੱਪੇ ਕਦੋਂ ਦੇ ਗਰਮੀ ਵਿੱਚ ਖਲੋਤੇ ਜੇ, ਆ ਜਾਓ ਘੁੱਟ ਪਾਣੀ ਦਾ ਹੀ ਪੀ ਲਓ।
ਪੁੱਤ ਅਸੀਂ ਤੇਰੇ ਕਹਿਣ ਦੇ ਉੱਤੇ ਉਹਨੂੰ ਢਾਈ ਤਿੰਨ ਘੰਟੇ ਡਿੱਕਿਆ, ਪਤਾ ਨਹੀਂ ਕਿੱਥੋਂ ਆਏ ਦੋਵੇਂ ਜੀ ਫਿਰਦੇ ਫੁਰਦੇ, ਬੈਗ ਇਹਨਾਂ ਨੇ ਮੋਢੇ ਤੇ ਪਾਇਆ।
ਹਾਂਜੀ
ਸਾਨੂੰ ਨੀ ਕਿਹਾ ਵੀ ਪਾਣੀ ਪੀ ਲਓ ਜਾਂ ਚਾਹ ਪੀ ਲਓ, ਅਸੀਂ ਇਦਾਂ ਹੀ ਉੱਤੋਂ ਆ ਗਏ।
ਆਂਦਾ ਵੀ ਗੇਟ ਖੋਲਣ ਲੱਗਾ ਵਾ।
ਡੈਡੀ ਜੀ, ਬਹਿਣ ਨੂੰ ਤਾਂ ਉਹਨਾਂ ਦੇ ਆਪਣੇ ਥਾਂ ਨਹੀਂ ਹੋਣੀ ਤੇ ਤੁਹਾਨੂੰ ਕਿੱਥੇ ਭਾਲਣਾ ਸੀ ਉਹਨਾਂ ਨੇ, ਕੀ ਪਤਾ ਇਦਾਂ ਹੀ ਤੁਰੇ ਫਿਰਦੇ ਹੋ।
ਚੱਲ ਪਾਣੀ ਦਾ ਘੁੱਟ ਤੇ ਪਿਆਲ ਦੇ ਇੰਨੀ ਗਰਮੀ 'ਚ। ਇੰਨੀ ਗੱਲ ਕਹੀ ਆ ਵੀ ਗੇਟ ਲੱਗਾ ਖੋਲਣ, ਜੇ ਆਉਣਾ ਵਾ ਤਾਂ ਤੁਹਾਡੀ ਮਰਜ਼ੀ ਆ, ਜੇ ਨਹੀਂ ਆਉਣਾ ਤਾਂ ਵੀ ਵੇਖ ਲਓ।
ਚੱਲ ਮੰਮੀ ਜੀ, ਡੈਡੀ ਜੀ, ਮੈਂ ਤੁਹਾਨੂੰ ਇਹੋ ਗੱਲ ਸਮਝਾਉਣੀ ਆ ਵੀ ਜੋ ਵੀ ਪਿੱਛੇ ਹੋ ਗਿਆ ਵਾ ਨਾ, ਉਹਦੇ ਉੱਤੇ ਮਿੱਟੀ ਪਾ ਦਿਓ। ਹੁਣ ਉਹ ਵਾਲੀਆਂ ਗੱਲਾਂ ਜੇ ਬਾਰ-ਬਾਰ ਪੁੱਟਦੇ ਰਹੇ ਨਾ ਤੇ ਘਰ ਦੇ ਵਿੱਚ ਫੇਰ ਦੁਬਾਰਾ ਉਹ ਹਾਲ ਹੋ ਜਾਣਾ ਜੇ। ਤੇ ਜੇ ਤੁਸੀਂ ਹੁਣ ਚੰਗੇ ਹੋਗੇ, ਸੁਧਰ ਜਾਓਗੇ ਤੇ ਚੱਲ ਉਹ ਵੀ ਗੜੀ ਤੁਹਾਡਾ ਪੁੱਤ ਵਾ, ਤਾਂ ਵੀ ਇੰਨਾ ਤੁਸੀਂ ਉਹਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਤੇ ਹੁਣ ਏਦਾਂ ਘਰੋਂ ਬੇਘਰ ਕੀਤਾ ਵਾ ਤੇ ਚੰਗੇ ਨਹੀਂ ਲੱਗੀਦਾ ਹੈਗਾ।
ਰੁਪਿੰਦਰ, ਅਸੀਂ ਤੇਰੀਆਂ ਸਾਰੀਆਂ ਗੱਲਾਂ ਮੰਨ ਲੈਂਦੇ ਆ, ਤੇ ਜੇ ਉਹ ਭਲਕੇ ਨਾ ਇੱਥੇ ਰਿਹਾ ਤੇ ਫੇਰ ਦੱਸ ਕੀ ਕਰੇਂਗੀ?
ਹਾਂਜੀ। ਚੱਲ ਮੈਂ ਤਾਂ ਤੁਹਾਨੂੰ ਇਹੋ ਕਹਿੰਦੀ, ਬਸ ਤੁਸੀਂ ਚੰਗੇ ਰਹੋ। ਡੈਡੀ ਜੀ ਵੇਖੋ, ਮੈਂ ਹੁਣ ਕੱਲ੍ਹ ਜਦੋਂ ਉਹਨੂੰ ਮੈਸੇਜ ਕੀਤਾ ਵਾ ਨਾ, ਤੇ ਚਲੋ ਉਸੇ ਵੇਲੇ ਉਹ ਮੇਰੇ ਕਹਿਣ ਤੇ ਉਹ ਆ ਗਿਆ ਵਾ। ਮੈਨੂੰ ਇਹੋ ਗੱਲ ਹੀ ਕਹੀ ਸੀ, ਜੋਬਨ ਅਸੀਂ ਜਾਣਾ ਵਾ ਪਿੰਡ ਤੇ ਤੂੰ ਮੇਰਾ ਵੀਰ ਬਣ ਕੇ ਘਰ ਆ ਜੀ, ਤੇ ਚਲੋ ਉਹ ਆ ਵੀ ਗਿਆ ਵਾ। ਤੇ ਹੁਣ ਬਾਕੀ ਗੱਲ ਸਾਰੀ ਹੈ ਤੁਹਾਡੇ ਉੱਤੇ, ਗਾੜੀ ਤੁਸੀਂ ਵੇਖ ਲਓ ਆਪਣਾ।
ਰੁਪਿੰਦਰ, ਸਾਡੇ ਤੇ ਕਾਹਦੀ ਗੱਲ ਵਾ, ਉਹ ਤਾਂ ਉਹਦੀ ਮਰਜ਼ੀ ਆ ਵੀ ਇੱਥੇ ਰਹਿਣਾ ਕਿ ਨਹੀਂ ਰਹਿਣਾ। ਨਾਲੇ ਤੇਰੇ ਮੈਸੇਜ ਤੇ ਆਇਆ ਵਾ, ਅਸੀਂ ਲੈਣ ਗਏ ਹਾਂ ਉਦੋਂ ਨਹੀਂ ਆਇਆ। ਹੁਣ ਤੂੰ ਹੀ ਉਹਨੂੰ ਪੁੱਛ ਲਾ ਵੀ ਰਹੂਗਾ ਕਿ ਜਾਣਾ ਵਾ।
ਮੰਮੀ ਜੀ ਵੇਖੋ, ਫੇਰ ਬਾਰ-ਬਾਰ ਉਹੀ ਗੱਲਾਂ ਹੀ। ਮੈਂ ਤਾਂ ਹੁਣ ਆਈ ਹਾਂ ਘੜੀ ਦੀ ਘੜੀ ਤੇ ਫੇਰ ਮੈਂ ਆਪਣੇ ਪਿੰਡ ਚਲ ਜਾਣਾ, ਮੈਂ ਕਿਹੜਾ ਇੱਥੇ ਬੈਠੀ ਰਹਿਣਾ ਵਾ। ਉਹ ਤੁਹਾਡਾ ਪੁੱਤ ਵਾ, ਉਹਨੇ ਤੁਹਾਡੇ ਕੋਲ ਰਹਿਣਾ ਵਾ। ਇਹ ਤੁਸੀਂ ਆਪਣਾ ਕਰੋ ਵੀ ਤੁਸੀਂ ਕਿੱਦਾਂ ਉਹਨੂੰ ਰੱਖਣਾ ਵਾ, ਕਿੱਦਾਂ ਨਹੀਂ ਰੱਖਣਾ, ਆਪਣੇ ਘਰ ਦੇ ਵਿੱਚ ਥਪਾਕ ਬਣਾਓ।
ਰ- ਰੁਪਿੰਦਰ, ਤੂੰ ਤੇ ਪੁੱਤ ਕਰਦੀ ਆ ਭੋਲੀਆਂ ਗੱਲਾਂ। ਹੁਣ ਤੇਰੇ ਮੈਸੇਜ ਤੇ ਉਹ ਆਇਆ, ਸਾਡੇ ਅਸੀਂ ਗਏ ਤੇ ਸਾਡੇ ਤੇ ਨਾਲ ਆਇਆ ਨਹੀਂ ਉਹ, ਤੇ ਉਹ ਕਿੱਦਾਂ ਸਾਡੇ ਕਹਿਣ ਤੇ ਰਹੂਗਾ ਇੱਥੇ?
ਚੱਲ ਤੂੰ ਗੱਲ ਤੇ ਕਰ ਉਹਦੇ ਨਾਲ ਵੀ ਰਹਿਣਾ ਵਾ, ਰਵੇਂਗਾ ਨਾ
ਇਹ ਕਰੀ ਤੂੰ ਪੁੱਛ ਤੇ ਸਹੀ ਉਹਨੂੰ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਜੇ ਤੁਸੀਂ ਕਹਿੰਦੇ ਆ ਨਾ, ਆ ਲੈਣ ਦਿਓ ਉਹਨੂੰ ਬਾਹਰੋਂ ਤੇ ਫਿਰ ਬਹਿ ਕੇ ਅਸੀਂ ਗੱਲ ਕਰ ਲੈਂਦੇ ਆ, ਉਹਨੂੰ ਪੁੱਛ ਲੈਂਦੇ ਆ ਇੱਕ ਵਾਰ ਵੀ ਕਿੱਦਾਂ ਵਾ ਹੁਣ ਤੂੰ ਰਹਿਣਾ ਵਾ ਚਾਹੇ ਕਿੱਦਾਂ ਵਾ।
ਹੁਣ। ਚੱਲ ਵੇਖ ਲਾ, ਜਿੱਦਾਂ ਕਰਨਾ ਕਰ ਲੋ।
ਕੋਈ ਨਹੀਂ, ਪੁੱਛ ਲੈਂਦੇ ਆ, ਘਰ ਆਉਂਦਾ ਵਾ ਨਾ ਤੇ ਕਰ ਲੈਂਦੇ ਆ ਸਲਾਹ। ਪਰ ਇਹ ਆ ਵੀ ਮੰਮੀ ਜੀ ਹੁਣ ਇਕੱਠੇ ਹੋ ਕੇ ਰਹੋ, ਇਦਾਂ ਚੰਗੇ ਨਹੀਂ ਲੱਗੀਦਾ। ਲੋਕੀ ਬਾਹਰ ਕਿੰਨੀਆਂ ਗੱਲਾਂ ਕਰਦੇ ਆ, ਇੱਕ ਦੀਆਂ ਚਾਰ ਚਾਰ ਬਣਾਉਂਦੇ ਆ।
ਨਾ ਰੁਪਿੰਦਰ, ਲੋਕ ਗੱਲਾਂ ਸਾਨੂੰ ਕੱਲਿਆਂ ਨੂੰ ਕਰਨਗੇ, ਇਹਨੂੰ ਨਾ ਕਰਨਗੇ ਵੀ ਸਾਰੇ ਕੰਮ ਤੇਰੇ ਕੀਤੇ ਤੇ ਹੁਣ ਤੂੰ ਵੱਡਾ ਹੋਇਆ, ਉਹਨਾਂ ਨੂੰ ਬਿਠਾਲ ਕੇ ਰੋਟੀ ਖਵਾਲਣ ਦਾ ਟਾਈਮ ਆਇਆ ਤੇ ਤੂੰ ਲੱਤ ਮਾਰ ਕੇ ਤੇ ਗਾਂਹ ਗਿਆ ਘਰ ਦੀ ਨਾਂ ਲੈ ਕੇ।
ਮੰਮੀ ਜੀ ਮੇਰੀ ਸੁਣੋ ਮੇਰੀ ਸੁਣੋ ਗੱਲ, ਉਹਨੂੰ ਫੇਰ ਕਿਸੇ ਨੇ ਨਿਆਣੇ ਦਾ ਨਿਆਣਾ ਹੀ ਆਖਣਾ ਵਾ, ਉਹਨੂੰ ਕਿਸੇ ਨੇ ਇਹ ਨਹੀਂ ਕਹਿਣਾ ਵੀ ਉਹ ਸਿਆਣਾ ਵਾ। ਵੱਡੇ ਤੁਸੀਂ ਆ, ਤੁਹਾਨੂੰ ਸਮਝਣਾ ਪੈਣਾ ਵਾ। ਤੁਸੀਂ ਥੋੜਾ ਜਿਹਾ ਨੀਵਾਂ ਹੋ ਜਾਓ ਨਾ ਤੇ ਸਾਰਾ ਕੁਝ ਠੀਕ ਹੋ ਜਾਣਾ ਵਾ।
ਉਹ ਪੁੱਤ ਮੇਰੀ ਗੱਲ ਸੁਣ, ਤੇਰੇ ਹੁੰਦਿਆਂ ਜਿੰਨਾ ਰੱਖ ਰਖਾਉਣਾ ਉਹਦੇ ਕੋਲ ਹੈਗਾ ਕਿ ਨਹੀਂ ਹੈਗਾ ਪੈਸੇ ਧੇਲੇ ਦਾ? ਮੈਂ ਜੇ ਆੜ੍ਹਤੀਆਂ ਕੋਲ ਲਿਆਉਂਦਾ ਜਾਂ ਕਿਸੇ ਕੋਲ ਲਿਆਉਂਦਾ, ਮੈਂ ਉਸੇ ਫੜਾਉਂਦਾ ਵੀ ਜੋਬਨ ਪੁੱਤ ਆਹ ਫੜ ਲਾ। ਹੁਣ ਉੱਥੇ ਦਸ ਹਜ਼ਾਰ ਰੁਪਏ ਤੇ ਲੱਗਾ, ਲੋਕਾਂ ਦੇ ਟਰੈਕਟਰ ਧੋਂਦਾ ਫਿਰਦਾ।
ਡੈਡੀ, ਮੰਮੀ, ਤੁਹਾਨੂੰ ਵੀ ਪਤਾ ਹੈਗਾ ਵਾ ਉਹ ਕੋ ਵਿਚਾਰੇ ਕੋ ਕਿੰਨੇ ਕ ਪੈਸੇ ਰਹਿੰਦੇ ਹੁੰਦੇ ਸੀ। ਮੈਂ ਵੀ ਇੱਥੇ ਰਹਿੰਦੀ ਰਹੀ ਆ, ਮੈਨੂੰ ਵੀ ਪਤਾ ਸਾਰਾ ਕੁਝ।
ਤੂੰ ਉਹਦੇ ਭੋਲੀਆਂ ਗੱਲਾਂ ਕਰਨ ਡਈ। ਉਹ ਹੀ ਕਹਿੰਦੀ ਉਹਦੇ ਕੋਲ ਪੈਸੇ ਨਹੀਂ ਰਹਿੰਦੇ।
ਸਾਰੇ ਪੈਸੇ ਤਾਂ ਉਹਦੇ ਕੋਲ ਹੁੰਦੇ ਸੀ। ਜਦੋਂ ਤੇਰੇ ਡੈਡੀ ਨੇ ਸ਼ਹਿਰ ਬਾਹਰ ਜਾਣਾ ਤੇ ਉਹਦੇ ਕੋਲ ਲੈ ਕੇ ਤੁਰਨਾ ਵੀ ਜੋਬਨ ਇੰਨੇ ਪੈਸੇ ਚਾਹੀਦੇ ਆ ਤੇ ਦੇ। ਹੁਣ ਸਾਨੂੰ ਕੀ ਪਤਾ ਕਿੱਥੇ ਵਰਤਦਾ ਰਿਹਾ ਤੇ ਕਿੱਥੇ ਖਰਚਦਾ ਰਿਹਾ, ਕਦੀ ਪੁੱਛਿਆ ਹੀ, ਹਿਸਾਬ ਲਿਆ ਸੀ ਉਹਦੇ ਕੋਲ?
ਹੁਣ ਆ ਤੇਰੇ ਵਿਆਹ ਦੇ ਵਿੱਚ ਇੰਨਾ ਖਰਚਾ ਕੀਤਾ, ਪੁੱਛ ਲਈ ਇਹਨੂੰ ਵੀ ਪੈਸੇ ਤੇਰੇ ਕੋਲ ਕਿ ਡੈਡੀ ਕੋਲ ਸੀ, ਆਪੇ ਤੈਨੂੰ ਦੱਸੂਗਾ।
ਤੇ ਜੇ ਸਾਰੇ ਕੰਮ ਕਰਦਿਆਂ ਕਰਾਉਂਦਿਆਂ ਵੀ ਪੁੱਤ ਨਹੀਂ ਬਣਦਾ ਤੇ ਫਿਰ ਅਸੀਂ ਕੀ ਕਰ ਸਕਦੇ ਆ?
ਚੱਲ ਅੰਮੀ ਜੀ, ਹੁਣ ਉਹਨੂੰ ਇੱਕ ਵਾਰ ਮੌਕਾ ਦਿਓ। ਜੋ ਪਿੱਛੇ ਹੋ ਗਿਆ ਉਹਨੂੰ ਮੈਂ ਤਾਂ ਕਹਿ ਨਹੀਂ ਵੀ ਉਹ ਵਾਲੀਆਂ ਗੱਲਾਂ ਛੱਡ ਦਿਓ। ਤੁਸੀਂ ਫੇਰ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ, ਏਦਾਂ ਗੱਲਾਂ ਚੱਲਦੀਆਂ ਰਹੀਆਂ ਨਾ ਤੇ ਫੇਰ ਨਹੀਂ ਜੇ ਘਰ ਵਸਣਾ ਹੈਗਾ।
ਚੱਲ ਕੋਈ ਨਹੀਂ, ਤੂੰ ਪੁੱਛ ਲੈ, ਮੈਂ ਤਾਂ ਕਹਿਣ ਡਈ ਆ।
ਉਹ ਹੁਣ ਹੁੰਦਾ ਕੋਈ ਨਹੀਂ, ਪੁੱਛ ਲੈਨੇ ਇੱਕ ਵਾਰ ਬਾਲ ਕੇ, ਸਾਰੇ ਜਣੇ ਸਲਾਹ ਕਰ ਲੈਨੇ ਆ।
ਉਹ ਇਹਨਾਂ ਦੋਵਾਂ ਜੀਆਂ ਨੂੰ ਬਿਠਾਲ ਕੇ ਨਾ ਇੱਕ ਵਾਰੀ ਪੁੱਛ ਲਾ।
ਤੂੰ ਵੀ ਭੈਣ ਵਾਂ।
ਤੂੰ ਵੀ ਭੈਣ ਵਾਂ ਉਹਦੀ।
ਚਲੋ ਕੋਈ ਨਹੀਂ, ਮੈਂ ਕਰਦੀ ਆ ਸਲਾਹ, ਪਰ ਇਹ ਆ ਵੀ ਤੁਹਾਡਾ ਵੀ ਫਰਜ਼ ਬਣਦਾ ਵਾ ਥੋੜਾ ਜਿਹਾ ਉਹਨੂੰ ਨਾ ਪਿਆਰ ਦੇ ਨਾਲ ਸਮਝਾਓ, ਪਿਆਰ ਨਾਲ ਗੱਲ ਕਰੋ। ਏਦਾਂ ਤੁਸੀਂ ਵੀ ਪ- ਪਾਓਗੇ ਥੋੜੇ ਗੁੱਸੇ ਦੇ ਵਿੱਚ, ਉਹਦਾ ਉਹਦੇ ਮਨ ਵਿੱਚ ਫੇਰ ਉਹ ਗੱਲਾਂ ਬਾਰ-ਬਾਰ ਆਉਂਦੀਆਂ ਵਾ ਵੀ ਮੇਰੇ ਨਾਲ ਸ਼ਾਇਦ ਖਰੇ ਫੇਰ ਇਹੋ ਕੋ ਹੋਣਾ ਘਰ ਦੇ ਵਿੱਚ। ਉਹਨਾਂ ਪਿਆਰ ਨਾਲ ਗੱਲ ਕਰੋ ਵੀ ਨਹੀਂ ਪੁੱਤ, ਹੁਣ ਤੂੰ ਘਰ ਆਇਆ ਵਾ, ਤੇਰਾ ਘਰ ਵਾ, ਤੂੰ ਇੱਥੇ ਰਹੋ, ਆਪੇ ਉਹਦਾ ਵੀ ਮਨ ਬਦਲ ਜਾਊਗਾ।
ਚੱਲ ਕੋਈ ਨਹੀਂ, ਵੇਖਦੇ ਆ।
ਜਾਂ ਰੋਟੀ ਪਾਣੀ ਦਾ ਕਰੋ ਤਿਆਰੀ।
ਚਲੋ ਵੇਖ ਲਓ ਫਿਰ।
ਮੈਨੂੰ ਤਾਂ ਰੁਪਿੰਦਰ ਦੀ ਸਮਝ ਨਹੀਂ ਆਉਣ ਡਈ, ਇੱਕੋ ਹੀ ਗੱਲ ਕਰੀ ਜਾਂਦੀ ਆ, ਤੁਸੀਂ ਉਹਨੂੰ ਕਹੋ ਰਹਿ ਪਏ, ਤੁਸੀਂ ਉਹਨੂੰ ਕਹੋ ਰਹਿ ਪਏ। ਅਸੀਂ ਕਿੱਦਾਂ ਕਹੀਏ ਜਦੋਂ ਸਾਡੇ ਨਾਲ ਨਹੀਂ ਆਇਆ? ਇਹਦੇ ਕਹਿਣ ਤੇ ਆਇਆ ਵਾ, ਇਹ ਉਹਨੂੰ ਪੁੱਛ ਲੈ ਵੀ ਰਹਿਣਾ ਕਿ ਨਹੀਂ ਰਹਿਣਾ।
ਰਮਨ, ਧੀ ਤੇ ਭਾਵੇਂ ਸਾਡੀ ਆ ਤੇ ਗੱਲਾਂ ਸਾਰੀਆਂ ਉਹਦੇ ਵੱਲ ਦੀਆਂ ਕਰਕੇ ਗਈ ਆ ਉਹ।
ਉਹ ਲੀੜਾ ਟਾਕੀ ਤੋਂ ਨਾਲ ਨਹੀਂ ਕੋਈ ਲੈ ਕੇ ਆਏ, ਰਹਿਣਾ ਉਹਨਾਂ ਕਿੱਥੇ ਆ? ਖਾਲੀ ਹੱਥ ਹੀ ਆਏ ਆ।
ਚੱਲ ਰਹਿਣਾ ਜਾਂ ਨਹੀਂ ਰਹਿਣਾ ਉਹ ਤੇ ਗੱਲ ਹੀ ਵੱਖਰੀ ਆ, ਤੂੰ ਕੁੜੀ ਦੀਆਂ ਗੱਲਾਂ ਨਹੀਂ ਸੁਣੀਆਂ?
ਪਹਿਲਾਂ ਕੁੜੀ ਆਂਦੀ ਸੀ ਵੀ ਮੈਂ ਅੱਖੀ ਨਾ ਵੇਖਾਂ ਇਹਨਾਂ ਦੋਵਾਂ ਜੀਆਂ ਨੂੰ, ਨਿੱਕੀ ਨਿੱਕੀ ਗੱਲ ਤੋਂ ਕਪੱਤ ਪਾਉਂਦੀ ਹੁੰਦੀ ਸੀਗੀ, ਜੇ ਇਹਨਾਂ ਨੇ ਜਾਣਾ ਤਾਂ ਮੈਂ ਨਹੀਂ ਫਲਾਣੇ ਥਾਂ ਤੇ ਜਾਣਾ। ਤੇ ਹੁਣ ਇਹਨੂੰ ਭਰਾ ਦੇਖ ਪਿਆ ਵਾ, ਹੁਣ ਮਾਂ ਪਿਓ ਗਲਤ ਹੋ ਗਏ ਆ। ਮੈਨੂੰ ਤੇ ਇਹਨਾਂ ਨਿਆਣਿਆਂ ਦੀ ਸਮਝ ਨਹੀਂ ਆਉਂਦੀ। ਆਪਣੇ ਮਾਂ ਪਿਓ ਨੂੰ ਗਲਤ ਕਹਿਣਾ ਤਾਂ ਉਹਨੂੰ ਠੀਕ ਕਹਿਣਾ ਵੀ ਉਹ ਠੀਕ ਵਾ ਆਪਣੀ ਜਗ੍ਹਾ ਤੇ।
ਹਾਂ, ਇੱਥੇ ਮੂੰਹ ਤੇ ਕਹਿ ਕੇ ਕਿ ਨਹੀਂ ਸਾਡੇ ਕਹਿੰਦੀ ਉਹ ਤਾਂ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਵੀ ਗਲਤ ਕੌਣ ਆ।
ਚੱਲ ਕੋਈ ਨਹੀਂ, ਪਤਾ ਤਾਂ ਰਵੇ ਫਿਰ ਪਤਾ। ਹੁਣ ਜੁੱਤੀਆਂ ਥੋੜਾ ਇਹਨਾਂ ਕੋ ਖਾਣੀਆਂ ਵਾ ਵੀ ਜੁੱਤੀਆਂ ਖਾਈ ਜਾਣੀਆਂ ਵਾ ਜੇ ਲਿਆਂਦਾ ਸੀ ਇਹਨੂੰ ਘਰ ਤੇ। ਜਾਂ ਵੇਖੋ, ਮਾਰੋ ਮਗਰ ਫੇਰਾ, ਇਹ ਨਾ ਹੋਵੇ ਤਾਂ ਸਾਰੀਆਂ ਗੱਲਾਂ ਦੱਸਦੇ ਉਹਨਾਂ ਨੂੰ, ਰੱਟਾ ਪਾ ਕੇ ਬਹਿ ਜੇ ਹੋਰ।
ਉਹ ਤੂੰ ਇਹ ਚੱਲ ਮੈਂ ਆਇਆ ਹੀ ਬਾਹਰੋਂ ਫੇਰਾ ਮਾਰ ਆਉਣਾ ਫਿਰ।
ਕੋਈ ਗੱਲ ਨਹੀਂ, ਰੁਪਿੰਦਰ ਜੋ ਮਰਜ਼ੀ ਕਹਿੰਦੀ ਰਵੇ ਹਾਂ, ਪਰ ਇਹਨੂੰ ਤਾਂ ਨਹੀਂ ਮੈਂ ਇੱਥੇ ਰੱਖਦੀ। ਮਹਾਂ ਤੇ ਇੱਥੋਂ ਨਿਕਲਿਆ ਵਾ, ਫੇਰ ਡੇਰਾ ਲਾ ਕੇ ਬਹਿ ਜਾਊਗਾ। ਤੇਰੀਆਂ ਕਿਹੜੀਆਂ ਗੱਲਾਂ ਵਾ, ਤੂੰ ਤਾਂ ਆਪਣੇ ਸਹੁਰੇ ਚਲ ਜਾਣਾ ਵਾ, ਇੱਥੇ ਉਹ ਛਿੰਝ ਪਈ ਰਹਿਣੀ ਮੁੜ ਕੇ। ਇਹ ਤਾਂ ਤੁਹਾਡੇ ਨਾਲ ਹੀ ਚੱਲ ਜੇ ਨਾ ਗਾਂ ਤੇ ਚੰਗਾ ਵਾ। ਮੈਂ ਤਾਂ ਇੱਕ ਵਾਰ ਵੀ ਨਹੀਂ ਕਹੂੰਗੀ ਵੀ ਰਹੋ ਤੁਸੀਂ, ਜਾਂਦੇ ਜੇ ਤਾਂ ਜਾਓ। ਜੋਤ, ਰੋਟੀ ਦਾ ਕੰਮ ਬਾਅਦ ਚ ਕਰੀ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਅੰਮਾ।
ਮੈਂ ਤੈਨੂੰ ਇਹ ਪੁੱਛਣਾ ਸੀ, ਤੁਸੀਂ ਅੱਜ ਚੱਲ ਜਾਣਾ ਵਾ ਕਿ ਰਹਿਣਾ ਵਾ?
ਮੰਮੀ ਜੀ, ਇਹ ਗੱਲ ਬਾਰੇ ਨਾ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਇਹਨਾਂ ਨੂੰ ਹੀ ਪੁੱਛ ਲਿਓ। ਜਿੱਦਾਂ ਕਹਿਣਗੇ ਮੈਂ ਤੇ ਉਦਾਂ ਹੀ ਕਰ ਲੈਣਾ ਵਾ।
ਨਹੀਂ, ਲੀੜਾ ਕੱਪੜਾ ਲਿਆਂਦਾ ਵਾ ਨਾਲ ਕਿ ਇਦਾਂ ਹੀ ਆਏ ਜੇ?
ਨਹੀਂ ਨਹੀਂ, ਲੀੜਾ ਕੱਪੜਾ ਤੇ ਨਹੀਂ ਲਿਆਂਦਾ ਕੋਈ ਵੀ।
ਚੱਲ ਜੋਬਨ ਨੇ ਤੇਰੇ ਨਾਲ ਕੋਈ ਸਲਾਹ ਕੀਤੀ ਹੋਊ ਵੀ ਜਾਂ ਆਪਾਂ ਰਹਿਣਾ ਵਾ ਉੱਥੇ ਕਿ ਜਾਂ ਆ ਜਾਣਾ ਵਾ।
ਨਹੀਂ ਨਹੀਂ ਮੰਮੀ ਜੀ, ਮੈਨੂੰ ਨਹੀਂ ਕੁਛ ਵੀ ਦੱਸਿਆ ਉਹਨਾਂ ਨੇ, ਬਸ ਇਹੀ ਕਹਿੰਦੇ ਸੀ ਵੀ ਅਸੀਂ ਪਿੰਡ ਜਾਣਾ ਵਾ ਤੇ ਤੂੰ ਕੋਈ ਗੱਲ ਨਹੀਂ ਕਰਨੀ।
ਵੇਖ ਜੋਤ, ਹੁਣ ਵੀ ਤਾਂ ਤੁਸੀਂ ਆਏ ਜੇ, ਜਦੋਂ ਅਸੀਂ ਦੋਵੇਂ ਜਾਣੇ ਤੁਹਾਨੂੰ ਲੈਣ ਗਏ ਸੀ ਉਦੋਂ ਹੀ ਸਾਡੇ ਨਾਲ ਆ ਜਾਂਦੇ ਹੋ। ਦੂਜੀ ਗੱਲ ਇਹ, ਪੂਰੇ ਤਿੰਨ ਘੰਟੇ ਅਸੀਂ ਤੁਹਾਨੂੰ ਉਡੀਕਿਆ, ਕਿੰਨੀ ਗਰਮੀ ਸੀ ਤੇ ਕਿੰਨੀ ਧੁੱਪ ਸੀ, ਨਾ ਉੱਥੇ ਬਹਿਣ ਨੂੰ ਕੋਈ ਚੀਜ਼ ਹੈਗੀ ਸੀ, ਖਲੋ ਕੇ ਅਸੀਂ ਟਾਈਮ ਲੰਘਾਇਆ। ਤੁਸੀਂ ਕਿਤੇ ਸਾਨੂੰ ਪਾਣੀ ਦਾ ਘੁੱਟ ਵੀ ਨਹੀਂ ਪੁੱਛਿਆ ਵੀ ਆ ਜਾਓ ਪਾਣੀ ਘੁੱਟ ਪੀ ਲਓ।
ਮੰਮੀ ਜੀ, ਮੈਂ ਨਾ ਇੱਥੇ ਵਾਧੂ ਘਾਟੂ ਗੱਲਾਂ ਨਹੀਂ ਕਰਨ ਆਈ ਹੈਗੀ। ਮੈਂ ਨਹੀਂ ਚਾਹੁੰਦੀ ਵੀ ਮੈਂ ਤੁਹਾਨੂੰ ਉਹ ਗੱਲਾਂ ਕਰਾਂ ਜਿਹਨਾਂ ਨਾਲ ਤੁਹਾਡਾ ਦਿਲ ਦੁਖੇ। ਜੋ ਵੀ ਪਿੱਛੇ ਹੋ ਗਿਆ ਵਾ ਨਾ, ਮੈਂ ਤੇ ਕੋਸ਼ਿਸ਼ ਇਹੀ ਕਰਦੀ ਆ ਵੀ ਭੁੱਲ ਜਾ, ਪਰ ਜੇ ਤੁਸੀਂ ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰ ਦਿੰਦੇ ਜੇ, ਫਿਰ ਮਨ ਦੁਖੀ ਹੋ ਜਾਂਦਾ ਆ।
ਦੁਖੀ ਵਾਲੀ ਤਾਂ ਕੋਈ ਗੱਲ ਹੀ ਨਹੀਂਗੀ, ਮੈਂ ਤੇ ਉਹ ਦੱਸਣ ਡਈ ਆ ਜੋ ਤੁਸੀਂ ਸਾਡੇ ਨਾਲ ਘਰ ਗਿਆ ਨਾ ਕੀਤਾ। ਸੱਤ ਬਗਾਨਾ ਵੀ ਪੁੱਤ ਘਰ ਆ ਜਾਏ ਨਾ, ਉਹਨੂੰ ਵੀ ਬਿਠਾਈਦਾ ਵਾ, ਚਾਹ ਪਾਣੀ ਪੁੱਛੀਦਾ ਵਾ ਵੀ ਚਾਹ ਪਾਣੀ ਪੀ ਕੇ ਜਾਇਓ, ਬਾਹਰ ਜਾ ਕੇ ਉਹ ਕੀ ਕਹਿਣਗੇ। ਅਸੀਂ ਤਾਂ ਤੁਹਾਡੇ ਫੇਰ ਵੀ ਕੁਝ ਲੱਗਦੇ ਹਾਂ, ਪਾਣੀ ਦਾ ਘੁੱਟ ਹੀ ਪਿਆਲ ਦਿੰਦੇ ਹੋ, ਚਾਹ ਨਹੀਂ ਤੇ।
ਮੰਮੀ ਜੀ, ਉਹ ਸਮਾਂ ਹੀ ਇਦਾਂ ਦਾ ਸੀ, ਤੁਹਾਨੂੰ ਵੀ ਗੁੱਸਾ ਸੀ ਤੇ ਇਹਨਾਂ ਨੂੰ ਵੀ ਗੁੱਸਾ ਸੀ। ਹੁਣ ਉੱਥੇ ਮੈਂ ਤੇ ਤੁਹਾਡੇ ਦੋਨਾਂ ਵਿੱਚ ਬੋਲ ਨਹੀਂ ਸੀ ਸਕਦੀ। ਜੇ ਮੈਂ ਕੋਈ ਗੱਲ ਕਰਦੀ, ਦੋਵਾਂ ਪਾਸਿਓਂ ਗਲਤੀ ਮੇਰੀ ਨਿਕਲਣੀ ਸੀ। ਬਾਕੀ ਰਹੀ ਗੱਲ ਇੱਥੇ ਆਉਣ ਦੀ, ਅਸੀਂ ਸਿਰਫ ਰੁਪਿੰਦਰ ਦੀਦੀ ਕਰਕੇ ਆਏ ਆ ਵੀ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ।
ਅੱਛਾ, ਪਹਿਲੀ ਵਾਰ ਤੁਹਾਡੇ ਡੈਡੀ ਲੈਣ ਗਏ, ਜੋਬਨ ਉਦੋਂ ਨਾਲ ਆ ਜਾਂਦਾ, ਉਦੋਂ ਨਹੀਂ ਆਇਆ। ਅਕਸਰ ਸਾਨੂੰ ਮਾੜਾ ਮੋਟਾ ਦੁੱਖ ਹੀ ਤਾਂ ਹੀ ਤੁਹਾਡੇ ਮਗਰ ਜਾਂਦੇ ਹਾਂ ਨਾ।
ਮੰਮੀ ਜੀ, ਉਹ ਹੈਗੇ ਦੋਵੇਂ ਜਾਣੇ ਪਿਓ ਪੁੱਤ, ਅੱਜ ਗੱਲ ਕੀਤੀ ਆ ਕੱਲ ਭੁੱਲ ਜਾਣੀ ਆ। ਮੈਂ ਨਹੀਂ ਉਹਨਾਂ ਦੀਆਂ ਗੱਲਾਂ ਚ ਆਉਂਦੀ, ਮੈਨੂੰ ਤੇ ਜਿੱਦਾਂ ਕਹਿ ਦਿੰਦੇ ਆ ਮੈਂ ਉਦਾਂ ਹੀ ਕਰ ਲੈਂਦੀ।
ਪੁੱਤ ਥੋੜਾ ਬਹੁਤਾ ਸਮਝਾਈਦਾ ਹੁੰਦਾ ਵਾ, ਉਹ ਤੇ ਜਿੱਦਾਂ ਕਰਦਾ ਵਾ ਕਰਦਾ ਹੀ ਆ, ਪਰ ਤੂੰ ਸਮਝਾਏਂਗੀ ਨਾ ਫੇਰ ਹੀ ਉਹਨੂੰ ਸਮਝ ਆਊਗੀ।
ਕੋਈ ਨਹੀਂ ਮੰਮੀ ਜੀ, ਫਿਲਹਾਲ ਤੇ ਇਦਾਂ ਹੀ ਚੱਲਣ ਡਿਆ ਵਾ ਵੀ ਜਦੋਂ ਬੰਦਾ ਘਰੋਂ ਟੁੱਟਿਆ ਹੋਵੇ ਨਾ, ਫਿਰ ਉਹ ਕਦੇ ਨਾ ਕਦੇ ਤੇ ਮਨ ਕਰਨ ਦੀ ਸੋਚਦਾ ਹੀ ਆ ਨਾ।
ਚੱਲ ਬਣਾਓ ਰੋਟੀ ਪਾਣੀ ਫਿਰ ਪ੍ਰਾਹੁਣਿਆਂ ਨੂੰ ਤਾਂ ਖਵਾਈਏ।
ਹਾਂਜੀ।
ਬਹਿ ਜਾਓ ਭਾਜੀ।
ਜੋਬਨ, ਹੋਰ ਸੁਣਾ ਫਿਰ ਕੋਈ ਗੱਲਬਾਤ?
ਵਧੀਆ, ਠੀਕ ਠਾਕ।
ਬੰਬੀ ਹੁਣ ਲਵਾਈ ਲੱਗਦਾ।
ਬੰਬੀ ਨਾ ਪਹਿਲਾਂ ਇੱਧਰ ਸੀਗਾ ਬੋਰ ਤੇ ਉਹ ਸੀਗਾ ਖੂਹ, ਖੂਹ ਹੋ ਗਿਆ ਤੀਹ ਪੈਂਤੀ ਫੁੱਟ ਦਾ, ਤੇ ਮੁੜ ਕੇ ਨਾ ਡਰ ਸੀਗਾ ਵੀ ਡਿੱਗ ਡੁੱਗ ਨਾ ਜਾਵੇ ਕਿਤੇ, ਤੇ ਮੁੜ ਕੇ ਫਿਰ ਇੱਧਰ ਬੋਰ ਕਰਾ ਲਿਆ, ਰਾਹ ਵੀ ਇੱਧਰ ਲਾਣ ਲੱਗਦਾ ਸੀਗਾ।
ਅੱਛਾ ਅੱਛਾ। ਹਾਂ ਹਾਂ। ਆਹੋ, ਇਹ ਤੇ ਹੈ ਹੀ ਆ। ਹੂੰ ਹੂੰ। ਉਹ ਚੱਲ ਵਧੀਆ ਵਾ, ਨਾਲੇ ਸਾਂਝੇ ਖਾਤੇ 'ਚ ਹੀ ਹੋਣਾ ਵਾ।
ਸਾਂਝੇ ਖਾਤੇ ਸਾਂਝੇ ਹੀ ਆ।
ਠੀਕ ਹੈ ਠੀਕ ਹੈ।
ਸਾਂਝੇ ਖਾਤੇ ਚੰਗਾ ਵਾ, ਇਕੱਲੇ ਬੰਦੇ ਵਾਸਤੇ ਕਿੱਥੇ ਇੰਨਾ ਕੰਮ ਹਨਾ।
ਉਹ ਆਹੋ, ਇਹ ਤੇ ਹੈ ਹੀ ਆ।
ਹੂੰ।
ਹੋਰ ਜੋਨ ਖਾਦਾ ਖੁਦਾ ਪਾਤੀਆਂ?
ਖਾਦਾਂ ਭਾਜੀ ਇੱਕ ਦੋ ਪੈਲੀਆਂ 'ਚ ਪਾਤੀਆਂ ਵਾ, ਬਾਕੀ ਰਹਿ ਗਈਆਂ ਵਾ।
ਅੱਛਾ।
ਮੇਰਾ ਤਾਂ ਸਪਰੇਅ ਵੀ ਕਰਦੀ ਆ, ਘਾਹ ਘੂਹ ਜਿਹਾ ਬੜਾ ਹੋਇਆ ਵਾ।
ਉਹ ਆਹੋ, ਇਹ ਤੇ ਹੈ ਹੀ ਆ।
ਤੇ ਫੇਰ ਹੀ ਆ। ਹੂੰ, ਕਿ ਤੁਸੀਂ ਸੁਣਾਓ ਕਿੱਦਾਂ ਪੈਲੀਆਂ ਠੀਕ ਵਾ?
ਹਾਂ, ਠੀਕ ਠਾਕ ਆ, ਵਧੀਆ ਵਾ।
ਚਲੋ ਵਧੀਆ ਵਾ।
ਹਾਂ, ਤੇ ਮੈਂ ਤੈਨੂੰ ਫੋਨ ਫਾਨ ਕਰਦਾ ਰਿਹਾ, ਤੂੰ ਚੁੱਕਿਆ ਹੀ ਨਹੀਂ ਯਾਰ।
ਉਹ ਭਾਜੀ ਤੁਹਾਨੂੰ ਮੈਂ ਦੱਸਿਆ ਸੀ ਨਾ, ਫੋਨ ਮੇਰਾ ਖਰਾਬ ਆ, ਅਜੇ ਵੀ ਮੇਰੇ ਕੋਲ ਨਹੀਂ ਹੈਗਾ।
ਉਹ ਮੈਂ ਤੇ ਜੋਤ ਵਾਲੇ ਫੋਨ ਤੇ ਵੀ ਕਿੰਨੀ ਵਾਰੀ ਕੀਤਾ, ਤੇ ਤੂੰ ਉਹਦੇ ਵੱਲ ਵੇਖ ਕੇ ਕਰ ਦਿੰਦਾ।
ਉਹ ਫਿਰ ਖਿਆਲ ਨਹੀਂ ਰਿਹਾ, ਮੈਂ ਨਾ ਇੱਕ ਦੋ ਥਾਈਂ ਕੰਮ ਵੀ ਲੱਭਣ ਡਿਆ ਵਾ ਨਾ, ਤੇ ਮੇਰਾ ਇਰਾਦਾ ਮੈਂ ਕਿਤੇ ਕੰਮ ਲੱਗ ਜਾ।
ਹੂੰ। ਅੱਛਾ ਅੱਛਾ।
ਆ ਲਾਗੇ ਇੱਕ ਪਿੰਡ ਵਾ, ਉੱਥੇ ਨਾ ਸਰਵਿਸ ਸਟੇਸ਼ਨ ਵਾ, ਮੇਰਾ ਤਾਂ ਉੱਥੇ ਲੱਗ ਜਾ, ਤੇ ਨਾਲੇ ਚੱਲ ਪੈਸੇ ਵੀ ਚੰਗੇ ਮਿਲਦੇ ਆ।
ਅੱਛਾ ਅੱਛਾ। ਹੂੰ ਹੂੰ।
ਆਪਣੇ ਪਿੰਡ 'ਚ ਫਿਰ ਇਹ ਆ ਨਾ, ਲੋਕੀ ਪੈਸੇ ਪੂਸੇ ਨਹੀਂ ਦਿੰਦੇ ਸਹੀ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮਹੀਨਾ ਖੰਡ ਲਾ ਹਾਂ ਇੱਥੇ, ਤੇ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਨਾ, ਮੈਂ ਵੇਖਣਾ ਉੱਥੇ ਕੰਮ ਕਾਰ ਕੋਈ, ਤੇ ਮੈਂ ਤੈਨੂੰ ਨਾਲ ਹੀ ਲੈ ਜਾਣਾ ਉੱਥੇ।
ਹੂੰ, ਇਹ ਉਹ ਤੇ ਤੁਹਾਡੀ ਗੱਲ ਠੀਕ ਵਾ, ਤੁਸੀਂ ਕਿੱਥੇ ਖੇਚਲ ਕਰਦੇ ਰਹੋਗੇ। ਕੋਈ ਗੱਲ ਨਹੀਂ, ਮੈਂ ਇੱਥੇ ਕਿਤੇ ਲਾਗੇ ਕੰਮ ਲੱਭ ਲੈਣਾ ਵਾ।
ਉਹ ਮੈਂ ਭਾਜੀ ਉਦੋਂ ਵੀ ਇਹਨੂੰ ਕਿਹਾ ਸੀ ਤੇ ਉਦੋਂ ਵੀ ਨਹੀਂ ਮੰਨਦਾ, ਤੁਸੀਂ ਕਹਿ ਕੇ ਵੇਖ ਲਓ ਇਹਨੂੰ।
ਅੱਛਾ, ਉਹ ਕੋਈ ਗੱਲ ਨਹੀਂ, ਵਧੀਆ ਕੰਮ ਉੱਥੇ ਵੇਖ ਲੈਣਾ ਸੀ।
ਇਹ ਭਾਜੀ ਮੇਰਾ ਵੀ ਇਰਾਦਾ ਹੈਗਾ ਵਾ, ਮੈਂ ਕਿਹਾ ਇੱਕ ਦੋ ਕੰਮ ਕਰ ਲਈਏ, ਜੋਤ ਦਾ ਟੈਸਟ ਹੋ ਜੇ ਨਾ ਇੱਕ ਵਾਰੀ, ਤੇ ਫੇਰ ਮੈਂ ਕਿਹਾ ਮੈਂ ਫ੍ਰੀ ਹੋ ਜਾਊਂਗਾ, ਤੇ ਫੇਰ ਭਾਵੇਂ ਜਿੱਥੇ ਮਰਜ਼ੀ ਕੰਮ ਕਰ ਲਾਂ।
ਆਹੋ। ਅੱਛਾ ਅੱਛਾ। ਉਹ ਮੈਂ ਤੇ ਜਦੋਂ ਫੋਨ ਘਰ ਵੀ ਲਾਉਣਾ ਨਾ, ਜੋਬਨ ਉੱਥੇ ਗਿਆ ਵਾ, ਜੋਬਨ ਉੱਥੇ ਗਿਆ ਵਾ।
ਹੂੰ, ਉਹ ਇਦਾਂ ਹੀ ਬਸ ਕੰਮਕਾਰ 'ਚ ਹੀ ਨਾ ਇੱਧਰ ਉੱਧਰ ਰਹੀਦਾ ਥੋੜ੍ਹਾ ਜਿਹਾ। ਕੋਈ ਨਹੀਂ, ਆਪਾਂ ਵੀ ਆਵਾਂਗੇ ਕਿਸੇ ਦਿਨ ਤੁਹਾਡੇ ਕੋਲ। ਤੁਸੀਂ ਕਿੰਨਾ ਚਿਰ ਛੁੱਟੀ ਹੁਣ?
ਉਹ ਅਜੇ ਹੈ ਹੀ ਆ ਦੋ ਕੁ ਦਿਨ ਹੋਰ। ਕੋਈ ਗੱਲ ਨਹੀਂ, ਮੈਂ ਫੇਰ ਆ ਜਾਣਾ ਹਫ਼ਤੇ ਬਾਅਦ।
ਠੀਕ ਹੈ, ਠੀਕ। ਨਹੀਂ ਨਹੀਂ, ਕੋਈ ਨਹੀਂ, ਫੇਰ ਆਪਾਂ ਆ ਜਾਂਗੇ।
ਤੂੰ ਮੈਨੂੰ ਫੋਨ ਕਰਦੀ ਤੇ ਫਿਰ ਛੁੱਟੀ ਵਾਲੇ ਦਿਨ ਆ ਜੀ ਨਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਆ ਜਾਂਗੇ ਤੁਹਾਡੇ ਕੋਲ।
ਆਹੋ।
ਉਹ ਨਹੀਂ ਨਹੀਂ, ਹੁਣ ਨੀ ਗਾ ਸ਼ਰਨ ਆਇਆ ਜਾਣਾ। ਪਤਾ ਨਾ ਘੜੀ ਦੀ ਘੜੀ ਆਏ, ਮਹਾ ਟਾਈਮ ਕੱਢਿਆ ਵਾ। ਕੋਈ ਨਹੀਂ, ਫੇਰ ਕਿਤੇ ਮਿਲਾਂਗੇ। ਹੈਂ, ਆਹੋ, ਹੋਰ ਤੂੰ ਸੁਣਾ ਕਿਵੇਂ, ਠੀਕ ਆ? ਠੀਕ ਠੀਕ ਆ, ਚੱਲ ਠੀਕ ਆ ਫਿਰ, ਓਕੇ।
ਆਜੋ ਦੀਦੀ, ਰੋਟੀ ਖਾ ਲੈਂਦੇ।
ਜੋਤ, ਮੈਂ ਕਹਿਣ ਦੀ ਸੀ ਕਿ ਤੇਰੇ ਭਾਜੀ ਨੂੰ ਫੋਨ ਕਰ ਦਿੰਦੀ, ਉਹ ਆ ਜਾਂਦੇ ਫੇਰ ਹੀ ਖਾ ਲੈਨੇ ਆ।
ਉਹ ਨਹੀਂ ਨਹੀਂ, ਮੈਨੂੰ ਦੱਸ ਕੇ ਗਏ ਸੀ, ਕਹਿੰਦੇ ਸੀ ਆ ਜਾਣਾ ਵਾ। ਆਜੋ, ਨਾਲੇ ਗੱਲਾਂ ਬਾਤਾਂ ਮਾਰਨੇ, ਰੋਟੀ ਖਾ ਲਈਏ ਅਸੀਂ।
ਚਲੋ ਠੀਕ ਆ, ਆ ਗਈ ਆ ਫਿਰ ਮੈਂ।
ਹੈਂ, ਆਜੋ ਫਿਰ, ਆਜੋ।
ਚੱਲ ਵਿਚਾਰੀ ਤਾਂ ਵੀ ਚੰਗੀ ਆ, ਜਿਹੜੇ ਇੰਨਾ ਕੁ ਸਹਿਣ ਦੇ ਬਾਵਜੂਦ ਵੀ ਨਾ ਫੇਰ ਆ ਕੇ ਦੀਦੀ ਦੀਦੀ ਕਰਨ ਦੀ ਆ। ਨਹੀਂ ਤੇ ਜੇ ਕੋਈ ਹੋਰ ਹੁੰਦੀ ਨਾ ਤੇ ਕਿਸੇ ਨੇ ਸਿੱਧੇ ਮੂੰਹ ਕੋ ਆਉਣਾ ਨਹੀਂ ਸੀ। ਚੱਲ ਇਹ ਮੈਂ ਤੇ ਉਹ ਕਹਿੰਨੀ ਆ ਵੀ ਚੱਲ ਆਪਣੇ ਘਰ ਰਹਿਣ ਤੇ ਰਾਜੀ ਖੁਸ਼ੀ ਵਸਣ।
ਰੁਪਿੰਦਰ, ਇੱਥੇ ਕੀ ਕਰਨ ਡਈ ਆ?
ਦੀਦੀ ਕਰਨਾ ਕੀ ਆ, ਕੁਛ ਨਹੀਂ, ਬਸ ਓਦਾਂ ਇੱਥੇ ਛਾਵੇਂ ਖਲੋ ਗਈ ਸੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਫੋਨ ਕਿਹਦਾ ਆਉਣਾ, ਸਹੇਲੀ ਦਾ ਦਿਆ ਸੀ ਆਉਣ ਤੇ ਆਖਣ ਦੀ ਸੀ ਕਿ ਮਿਲ ਕੇ ਜਾ, ਤੇ ਮੈਂ ਕਿਹਾ ਨਹੀਂ, ਹੁਣ ਆਪਾਂ ਚੱਲ ਜਾਣਾ ਵਾ, ਕੋਈ ਨਹੀਂ ਫੇਰ ਕਿਤੇ ਮਿਲਾਂਗੇ।
ਫੋਨ ਆਉਣ ਡਿਆ ਕਿਸੇ ਦਾ? ਅੱਛਾ, ਠੀਕ ਆ। ਤੇ ਕੋਈ ਗੱਲ ਨਹੀਂ, ਮਿਲ ਆਉਣਾ ਇਹ ਤੂੰ।
ਨਹੀਂ ਦੀਦੀ, ਟਾਈਮ ਹੋ ਜਾਣਾ ਵਾ, ਚੱਲੀਏਗਾ ਟਾਈਮ ਨਾਲ।
ਆਹੋ, ਵੀ ਕਹਿਣ ਡੇ ਕਿ ਰੋਟੀ ਖਾ ਲਓ, ਤੇ ਮੈਂ ਕਿਹਾ ਮੈਂ ਵੇਖ ਕੇ ਆਉਣੀ ਰੁਪਿੰਦਰ ਕਿੱਥੇ ਗਈ ਆ।
ਹਾਂਜੀ, ਆ ਨਹੀਂ, ਮੈਂ ਤਾਂ ਇੱਥੇ ਬਾਹਰੇ ਆ ਗਈ ਸੀ।
ਠੀਕ ਆ। ਤੇ ਰੁਪਿੰਦਰ, ਘਰ ਕੁਝ ਹੋਇਆ ਵਾ?
ਹਾਂਜੀ। ਨਹੀਂ ਦੀਦੀ, ਕੀ ਗੱਲ?
ਬੜੇ ਚੁੱਪ ਚੁੱਪ ਜੇ ਸਾਰੇ।
ਉਦਾਂ ਹੀ ਲੱਗਾ ਹੋਣਾ ਵਾ ਦੀਦੀ,
ਨਹੀਂ, ਮੈਨੂੰ ਲੱਗਣ ਡਿਆ ਸੀ, ਮੈਂ ਕਿਹਾ ਸ਼ਾਇਦ ਕੋਈ ਗੱਲ ਨਾ ਹੋਈ ਹੋਵੇ।
ਤੁਹਾਨੂੰ ਪਤਾ ਤੇ ਸਹੀ ਆ, ਹੁਣ ਜਿਹੜੀ ਜੋਤ ਵਾ ਨਾ, ਉਹ ਵੀ ਨੌਕਰੀ ਨੌਕਰੀ ਦਾ ਪਤਾ ਕਰਦੀ ਫਿਰਦੀ ਆ ਤੇ ਮਿਲਣੀ ਕੀ ਦਈ ਹੈਗੀ ਕਿਤੇ, ਉਹ ਤਾਂ ਕਰਕੇ ਦੀਦੀ ਥੋੜੀ ਟੈਨਸ਼ਨ ਜਿਹਦੇ ਵਿੱਚ ਰਹਿੰਦੇ ਆ ਸਾਰੇ ਜਣੇ।
ਅੱਛਾ ਅੱਛਾ, ਠੀਕ ਆ। ਚੱਲ ਕੋਈ ਗੱਲ ਨਹੀਂ, ਆਜਾ ਰੋਟੀ ਖਾ ਲੈ, ਫਿਰ ਚੱਲੀਏ ਟਾਈਮ ਨਾਲ।
ਹਾਂਜੀ, ਆਹੋ ਚਲੋ।
ਆਜਾ।